ਟਰੈਵਲ ਇੰਡਸਟਰੀ ਦਾ ਐਕਟ ਹੈਗਾ, ਇਹ ਵੀ ਸਾਡੀ ਐਸੋਸੀਏਸ਼ਨ ਨੇ ਲਿਆਉਣ ਵਿੱਚ ਕੋਸ਼ਿਸ਼ ਕੀਤੀ। ਦੋ ਢਾਈ ਸੌ ਦੇ ਕਰੀਬ ਇਹਦੇ ਮੈਂਬਰ ਨੇ, ਪੰਜਾਬ ਦੇ ਵਿੱਚ ਵੀ ਔਰ ਪੰਜਾਬ ਤੋਂ ਬਾਹਰ ਵੀ ਹੋਰ ਸਟੇਟਾਂ ਤੋਂ ਮੈਂਬਰ ਵੀ ਨੇ। ਔਰ ਇਹਦੇ 'ਚ ਮੈਂਬਰ ਉਹੀ ਨੇ ਜਿਨ੍ਹਾਂ ਕੋਲ ਲਾਇਸੈਂਸ ਹੈ, ਜਿਹੜੇ ਐਥੀਕਲੀ ਕੰਮ ਕਰਦੇ ਨੇ, ਜਿਹੜੇ ਲੀਗਲੀ ਕੰਮ ਕਰਦੇ ਨੇ, ਉਹ ਲੋਕ ਇਹਦੇ ਐਸੋਸੀਏਸ਼ਨ ਦੇ ਵਿੱਚ ਹੈਗੇ
ਦਿਮਾਗ 'ਚ ਇੱਕ ਖਾਨੇ 'ਚ ਗੱਲ ਪਾ ਰਹੇ ਹੋ ਕਿ ਬਾਹਰ ਜਾਣ ਨੂੰ ਪੰਜ ਰੁਪਈਆਂ ਦੀ ਲੱਗਦੀ ਆ। ਉਹੀ ਮੈਸੇਜ ਇੱਕ ਪਿੰਡ ਦਾ ਬੰਦਾ ਜਦੋਂ ਬਾਹਰ ਜਾਣ ਦਾ ਸੋਚਦਾ, ਸੱਠ ਲੱਖ ਉਹਦੇ ਦਿਮਾਗ 'ਚ ਪਿਆ, ਗੁਆਂਢੀ ਕਹਿੰਦਾ ਮੈਂ ਤੀਹ 'ਚ ਕਰਾ ਦੂੰ, ਉਹਨੂੰ ਲੱਗਦਾ ਸ਼ਾਇਦ ਇਹ ਮੇਰੇ ਭਲੇ ਦੀ ਗੱਲ ਕਰਦਾ ਆ, ਕਿਉਂਕਿ ਉਸ ਜਗ੍ਹਾ ਤੇ ਉਹਨੂੰ ਭਲੇ ਬੁਰੇ ਚੰਗੇ ਮਾੜੇ ਦੀ ਹਾਲੇ ਸਮਝ ਨਹੀਂ ਆ। ਪਰ ਸਾਡਾ ਸਭ ਦਾ ਕੰਮ ਆ ਰਲ ਕੇ ਉਹਨਾਂ ਨੂੰ ਐਜੂਕੇਟ ਕਰਨਾ।
ਜੇ ਕਿਸੇ ਨੇ ਬਾਹਰ ਜਾਣਾ ਹੈ ਤਾਂ ਉਹ ਲੀਗਲ ਤਰੀਕੇ, ਆਥੋਰਾਈਜ਼ ਜਿਹੜੇ ਕੰਸਲਟੈਂਟ ਨੇ ਉਹਨਾਂ ਦੇ ਥਰੂ ਜਾਓ ਤੇ ਉਹੀ ਸਹੀ ਤਰੀਕਾ ਜੀ, ਗਲਤ ਤਰੀਕਾ ਤੇ ਗਲਤ ਹੀ ਹੈ।
ਬੀਤੇ ਦਿਨੀ Jalandhar ਪ੍ਰਸ਼ਾਸਨ ਵੱਲੋਂ ਦੋ ਸੌ ਇਕਹੱਤਰ ਜਿਹੜੇ ਨੋਟਿਸ ਜਾਰੀ ਕੀਤੇ ਗਏ ਸੀ ਇਮੀਗ੍ਰੇਸ਼ਨ ਕੰਸਲਟੈਂਟ ਉਹਨਾਂ ਨੂੰ, ਤੇ ਉਸ ਤੋਂ ਬਾਅਦ ਐਸੋਸੀਏਸ਼ਨ ਨੇ Jalandhar ਡੀਸੀ ਹਿਮਾਂਸ਼ੂ ਅਗਰਵਾਲ ਉਹਨਾਂ ਨੂੰ ਮਿਲੇ ਨੇ। ਸਰ, ਡੀਸੀ ਸਾਹਿਬ ਨੂੰ ਮਿਲੇ ਤੁਸੀਂ, ਕੀ ਆਪਣੀ ਗੱਲ ਪੱਖ ਰੱਖਿਆ ਗਿਆ ਤੇ ਐਕਚੁਅਲੀ ਸਾਰਾ ਹੈ ਕੀ ਹੈ?
ਜੀ। ਜਿਹੜੇ ਦੋ ਸੌ ਇਕਹੱਤਰ ਦੀ ਗੱਲ ਕਰਦੇ ਹਾਂ, ਉਹਦੇ ਵਿੱਚੋਂ ਬਹੁਤ ਸਾਰੇ ਕੰਸਲਟੈਂਟ ਆਲਰੇਡੀ ਕੰਮ ਛੱਡ ਚੁੱਕੇ ਨੇ। ਉਹਨਾਂ ਨੇ ਆਪਣਾ ਸਰੈਂਡਰ ਕਰਤਾ ਲਾਇਸੈਂਸ ਕਿ ਅਸੀਂ ਕੰਮ ਨਹੀਂ ਕਰਨਾ ਚਾਹੁੰਦੇ। ਔਰ ਇਹ ਪੁਰਾਣੀ ਲਿਸਟ ਕੱਢੀ ਗਈ ਹੈ, ਉਹਦੇ ਵਿੱਚ ਸਸਪੈਂਡ ਨਹੀਂ ਕੀਤੇ ਗਏ, ਸ਼ੋ ਕਾਜ਼ ਨੋਟਿਸ ਇਸ਼ੂ ਕੀਤੇ ਗਏ ਨੇ। ਡੀਸੀ ਸਾਹਿਬ ਨੇ ਸਾਡਾ ਪੱਖ ਰੱਖਿਆ ਵੀ ਜਿਹੜੇ ਕਾਨੂੰਨੀ ਤੌਰ ਤੇ ਕੰਮ ਕਰਨ ਵਾਲੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਉਹਦੇ ਨਾਲ ਨਾਲ ਅਸੀਂ ਇਹ ਵੀ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ ਡੀਸੀ ਸਾਹਿਬ ਨੇ ਵੀ ਇਹੀ ਦੱਸਿਆ ਕਿ ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਤਾਂ ਜਿਹੜੇ ਕੰਸਲਟੈਂਟ ਹੈਗੇ ਨੇ, ਗੌਰਮੈਂਟ ਤੋਂ ਆਥੋਰਾਈਜ਼ ਕੰਸਲਟੈਂਟ ਹੈ, ਉਹਨਾਂ ਦੇ ਥਰੂ ਜਾਓ ਤਾਂ ਕਿ ਤੁਹਾਨੂੰ ਡਿਪੋਰਟ ਹੋਣਾ ਨਾ ਪਵੇ, ਤੁਹਾਡੇ ਪੈਸੇ ਦਾ ਨੁਕਸਾਨ ਨਾ ਹੋਵੇ, ਤੁਹਾਡੇ ਬੱਚਿਆਂ ਦਾ ਨੁਕਸਾਨ ਨਾ ਹੋਵੇ।
ਸਰ, ਇੱਕ ਦੱਸ ਦਿਓ, ਐਸੋਸੀਏਸ਼ਨ ਕਿੰਨੇ ਟਾਈਮ ਤੋਂ ਚੱਲ ਰਹੀ ਹੈ ਤੇ ਟੋਟਲ ਮੈਂਬਰ ਕਿੰਨੇ ਨੇ, ਤੇ Jalandhar ਵਿੱਚ ਰਜਿਸਟਰ ਦੀ ਗੱਲ ਕਰੀਏ ਤੇ ਕਿੰਨੇ ਕੁ ਆਪਣੇ ਹੈਗੇ?
ਦੋ ਹਜ਼ਾਰ ਬਾਰਾਂ 'ਚ ਇਹ ਐਸੋਸੀਏਸ਼ਨ ਫਾਰਮ ਕੀਤੀ ਸੀ। ਜਿਹੜਾ ਇਹ ਟਰੈਵਲ ਇੰਡਸਟਰੀ ਦਾ ਐਕਟ ਹੈਗਾ, ਇਹ ਵੀ ਸਾਡੀ ਐਸੋਸੀਏਸ਼ਨ ਨੇ ਲਿਆਉਣ ਵਿੱਚ ਕੋਸ਼ਿਸ਼ ਕੀਤੀ। ਦੋ ਢਾਈ ਸੌ ਦੇ ਕਰੀਬ ਇਹਦੇ ਮੈਂਬਰ ਨੇ, ਪੰਜਾਬ ਦੇ ਵਿੱਚ ਵੀ ਔਰ ਪੰਜਾਬ ਤੋਂ ਬਾਹਰ ਵੀ ਹੋਰ ਸਟੇਟਾਂ ਤੋਂ ਮੈਂਬਰ ਵੀ ਨੇ। ਔਰ ਇਹਦੇ 'ਚ ਮੈਂਬਰ ਉਹੀ ਨੇ ਜਿਨ੍ਹਾਂ ਕੋਲ ਲਾਇਸੈਂਸ ਹੈ, ਜਿਹੜੇ ਐਥੀਕਲੀ ਕੰਮ ਕਰਦੇ ਨੇ, ਜਿਹੜੇ ਲੀਗਲੀ ਕੰਮ ਕਰਦੇ ਨੇ, ਉਹ ਲੋਕ ਇਹਦੇ ਐਸੋਸੀਏਸ਼ਨ ਦੇ ਵਿੱਚ ਹੈਗੇ ਜੀ।
ਸਰ, ਲੋਕੀ ਐਸ ਆਪਣੀ ਵੈਬਸਾਈਟ ਤੇ ਅਵੇਲੇਬਲ ਹੈਗੇ ਆ, ਤੁਸੀਂ ਵੀ ਜਾਣਕਾਰੀ ਦਿੰਦੇ ਹੋ ਕਿ ਇੰਨੇ ਲੀਗਲ ਹੈਗੇ ਨੇ, ਉਹ ਰਜਿਸਟਰਡ ਕੰਮ ਕਰਦੇ ਨੇ, ਪਰ ਫਿਰ ਵੀ ਲੋਕੀ ਦੂਜੇ ਪਾਸੇ ਭਰਮ ਹੁੰਦੇ ਨੇ। ਇਹ ਗੈਪ ਹੈ ਕਿਉਂ ਪਬਲਿਕ ਤੇ ਉਹਦੇ ਵਿੱਚ?
ਬੇਸਿਕਲੀ ਜਦੋਂ ਮੀਡੀਆ ਦੇ ਵਿੱਚ ਆਉਂਦਾ ਨਾ ਕਿ ਮੋਟਾ ਮੋਟਾ ਕਿ ਫਲਾਨਾ ਇੰਨੇ ਲੱਖ ਦੇ ਕੇ ਬਾਹਰ ਗਿਆ, ਇੰਨੇ ਲੱਖ ਇਹਦੇ ਗਵਾਚ ਗਏ, ਇੰਨੇ ਲੱਖ ਇਹਦੇ ਗਵਾਚ ਗਏ, ਉਹ ਤੁਹਾਨੂੰ ਨਹੀਂ ਪਤਾ ਤੁਸੀਂ ਇਨਡਾਇਰੈਕਟਲੀ ਲੋਕਾਂ ਦੇ ਦਿਮਾਗ 'ਚ ਇੱਕ ਖਾਨੇ 'ਚ ਗੱਲ ਪਾ ਰਹੇ ਹੋ ਕਿ ਬਾਹਰ ਜਾਣ ਨੂੰ ਪੰਜ ਰੁਪਈਆਂ ਦੀ ਲੱਗਦੀ ਆ। ਉਹੀ ਮੈਸੇਜ ਇੱਕ ਪਿੰਡ ਦਾ ਬੰਦਾ ਜਦੋਂ ਬਾਹਰ ਜਾਣ ਦਾ ਸੋਚਦਾ, ਸੱਠ ਲੱਖ ਉਹਦੇ ਦਿਮਾਗ 'ਚ ਪਿਆ, ਗੁਆਂਢੀ ਕਹਿੰਦਾ ਮੈਂ ਤੀਹ 'ਚ ਕਰਾ ਦੂੰ, ਉਹਨੂੰ ਲੱਗਦਾ ਸ਼ਾਇਦ ਇਹ ਮੇਰੇ ਭਲੇ ਦੀ ਗੱਲ ਕਰਦਾ ਆ, ਕਿਉਂਕਿ ਉਸ ਜਗ੍ਹਾ ਤੇ ਉਹਨੂੰ ਭਲੇ ਬੁਰੇ ਚੰਗੇ ਮਾੜੇ ਦੀ ਹਾਲੇ ਸਮਝ ਨਹੀਂ ਆ। ਪਰ ਸਾਡਾ ਸਭ ਦਾ ਕੰਮ ਆ ਰਲ ਕੇ ਉਹਨਾਂ ਨੂੰ ਐਜੂਕੇਟ ਕਰਨਾ।
ਨਹੀਂ, ਪਰ ਅਸੀਂ ਤਾਂ ਪੱਖ ਉਹੀ ਰੱਖਦੇ ਨੇ ਜੋ ਜੈਨੂਅਲੀ ਉਹ ਫੀਸ ਕਹਿੰਦੇ ਨੇ ਜਾਂ ਫਿਰ ਰਜਿਸਟਰਡ, ਕਿਉਂਕਿ ਬੀਤੇ ਦਿਨ ਇੱਕ ਮਾਮਲਾ ਆਇਆ ਸੀ ਜਿੱਥੇ ਰਜਿਸਟਰ ਜਿਹੜਾ ਬੰਦਾ ਸੀ ਉਹਦੇ ਵੱਲੋਂ ਵੀ ਧੋਖਾਧੜੀ ਕੀਤੀ ਗਈ ਸੀ, ਤੇ ਆਪਣੀ ਅਸੀਂ ਵੀ ਉਹ- ਉਹੀ ਕੰਮ ਕਰਦੇ।
ਸਰ ਦੇਖੋ, ਮਾਫੀਆ ਕਿਸੇ ਵੀ ਰੂਪ ਵਿੱਚ ਹੋ ਸਕਦਾ, ਮਾਫੀਆ ਮਾਫੀਆ ਆ, ਉਹਨੇ ਨਾਂ ਨਹੀਂ ਲੈਣਾ। ਔਰ ਲਾਇਸੈਂਸਿੰਗ ਵੀ ਇਸੇ ਕਰਕੇ ਸ਼ੁਰੂ ਹੋਈ ਸੀ ਕਿ ਮਾਫੀਆ ਵਿੱਚ ਤੇ ਨਾਰਮਲ ਕੰਸਲਟੇਸ਼ਨ ਵਿੱਚ ਡਿਫਰੈਂਸ ਨੂੰ ਸਮਝਾ ਸਕੇ, because client ਤੇ ਪਹਿਲਾਂ ਭੁਲੇਖੇ 'ਚ ਆ ਸੋ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਇੰਨੇ ਕੁ ਸਿਆਣੇ ਹੋਣ ਕਿ ਜਿਹੜੇ ਰਾਹ ਨੇ ਜਿੱਥੇ ਸੱਪਾਂ ਦੀਆਂ ਸਿਰੀਆਂ ਮਿੱਧਦੇ ਜਾਂਦੇ, ਕੰਕਾਲਾਂ ਨੂੰ ਠੁੱਡ ਮਾਰਦੇ ਜਾਂਦੇ ਆ, ਉਹ ਆਪਣੀ ਜਾਨ ਦੀ ਕੀਮਤ ਪਛਾਣਨ ਕਿ ਉਹਨਾਂ ਨੂੰ ਪਤਾ ਲੱਗੇ ਵੀ ਇਹ ਜਾਨ ਜਾਨਾਂ ਵਾਕਿਆ ਹੀ ਕੀਮਤੀ ਆ, ਇਹ ਭੰਗ ਦੇ ਭਾਈ ਦਾ ਗਵਾਉਣੀਆਂ ਨਹੀਂ ਚਾਹੀਦੀਆਂ। ਔਰ ਕਿਤੇ ਭੁੱਲ ਭੁਲੇਖੇ ਪਹਿਲਾਂ ਪਹੁੰਚ ਵੀ ਜਾਂਦੇ ਸੀ, ਹੁਣ ਉੱਥੇ ਵੀ ਸਖਤੀ ਹੋ ਗਈ, ਹੁਣ ਉੱਥੋਂ ਵੀ ਉੱਦਾਂ ਹੀ ਬੇਰੰਗ ਵਾਪਸ ਕੀਤਾ ਜਾਂਦਾ।
ਬਿਲਕੁਲ, ਜੋ ਉਹਦੇ ਵਾਪਸ ਭੇਜ ਰਹੇ।
ਸੋ ਬੇਸਿਕਲੀ ਸਾਡੀ ਅਪੀਲ ਆ ਸਭ ਨੂੰ ਕਿ ਅਗਰ ਕਿਸੇ ਦਾ ਵੀਜ਼ਾ ਰਿਫਿਊਜ਼ ਹੋ ਜੇ, ਉਹ ਘਰ ਜੋਗਾ ਰਹਿ ਜਾਂਦਾ। ਅਗਰ ਕੋਈ ਬਾਹਰ ਜਾ ਕੇ ਵਾਪਸ ਮੁੜਦਾ, ਉਹ ਘਰ ਜੋਗਾ ਵੀ ਹੈ ਨਹੀਂ ਆ ਤੇ ਬਾਹਰ ਜੋਗਾ ਵੀ ਹੈ ਨਹੀਂ ਆ। ਸੋ ਅਪੀਲ ਇਹੀ ਕਿ ਨਾਰਮਲ ਤਰੀਕੇ ਨਾਲ, ਹਲਕੇ ਫੁਲਕੇ ਤਰੀਕੇ ਨਾਲ ਬਾਹਰ ਜਾਣ ਦਾ ਉਪਰਾਲਾ ਕਰੋ।
ਜਿਵੇਂ ਸਰ ਆਪਣੇ ਸਰ ਉਹਨਾਂ ਨੇ ਗੱਲ ਕੀਤੀ ਹੈਗੀ ਕਿ ਗੁਰੂ ਸਭਾ ਦਾ ਜੋ ਸੀ ਸੀਗਾ ਕਿ ਉੱਜੜ ਜਾਓ, ਮਤਲਬ ਕਿ ਦੂਜੇ ਜਾ ਕੇ ਤੁਸੀਂ ਆਪਣਾ ਕੰਮ ਕਰੋ, ਪਰ ਅੱਜ ਜੋ ਹਾਲਾਤ ਹੋ ਰਹੇ, ਜਿਸ ਤਰੀਕੇ ਨਾਲ ਡੋਂਕੀ ਲਾ ਕੇ ਜਾ ਰਹੇ ਨੇ, ਚਾਹੇ ਤੁਸੀਂ ਉਹ ਕੰਮ ਨਹੀਂ ਕਰਦੇ, ਉਸ ਦੇ ਮੈਸੇਜ ਵੀ ਨਹੀਂ ਦਿੰਦੇ। ਜਿਸ ਤਰੀਕੇ ਨਾਲ ਲੋਕੀ ਜਾ ਰਹੇ, ਜਦੋਂ ਆਪਣੇ ਪੰਜਾਹ ਪੰਜਾਹ ਸੱਠ ਸੱਠ ਲੱਖ, ਕੋਈ ਕਰੋੜ ਤੋਂ ਵੱਧ ਲੱਗ ਗਿਆ, ਵਾਪਸ ਜਦੋਂ ਪੰਦਰਾਂ ਦਿਨ ਜਾਂ ਪ- ਮਹੀਨੇ ਬਾਅਦ ਹੀ ਮੁੜ ਗਿਆ, ਫਿਰ ਉਹ ਤਾਂ ਸੱਚੀ ਉੱਜੜਨ ਵਾਲੀ ਗੱਲ ਹੈ। ਤੇ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੇ ਪਹਿਲਾਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਾਂਗਾ ਕਿ ਜਦੋਂ ਤੁਸੀਂ ਏਜੰਟ ਤੇ ਪਰਚਾ ਕਰਦੇ ਹੋ, ਉਹਦੇ ਨਾਲ ਉਹਦੇ ਮਾਪੇ ਔਰ ਉਹਦੇ ਨਾਲ ਭੇਜਣ ਵਾਲੇ ਬੰਦੇ ਤੇ ਵੀ ਪਰਚਾ ਕਰੋ, ਕਿਉਂਕਿ ਜਦੋਂ ਇਹ ਸਾਰੇ ਫੈਮਿਲੀ ਨੇ ਮਿਲ ਕੇ ਇੱਕ ਪਲਾਨ ਬਣਾਇਆ ਸੀ ਕਿ ਅਸੀਂ ਪੰਜਾਹ ਲੱਖ ਰੁਪਈਆ ਕਿਸੇ ਮਾਨਵ ਤਸਕਰ ਨੂੰ ਦੇ ਕੇ ਆਪਣਾ ਬੱਚਾ ਬਾਹਰ ਭੇਜਣਾ। ਮੈਂ ਏਜੰਟ ਲਫ਼ਜ਼ ਨਹੀਂ ਯੂਜ਼ ਕਰ ਰਿਹਾ, ਮੈਂ ਮਾਨਵ ਤਸਕਰ ਲਫ਼ਜ਼ ਯੂਜ਼ ਕਰ ਰਿਹਾ। ਸੋ ਪਰਚਾ ਦੋਨਾਂ ਧਿਰਾਂ ਦੇ ਉੱਤੇ ਹੋਣਾ ਚਾਹੀਦਾ, ਔਰ ਇੱਕ ਵਾਰੀ ਐਡਮਿਨਿਸਟ੍ਰੇਸ਼ਨ ਪੰਜ ਸੱਤ ਲੋਕਾਂ ਦੇ ਉੱਤੇ ਪਰਚੇ ਕਰਨਗੇ ਤੇ ਮਾਪੇ ਵੀ ਅਲਰਟ ਹੋਣਗੇ। ਫਿਰ ਅਸੀਂ ਰਿਕੁਐਸਟ ਕਰਾਂਗੇ ਕਿ ਜੇ ਕਿਸੇ ਨੇ ਬਾਹਰ ਜਾਣਾ ਹੈ ਤਾਂ ਉਹ ਲੀਗਲ ਤਰੀਕੇ, ਆਥੋਰਾਈਜ਼ ਜਿਹੜੇ ਕੰਸਲਟੈਂਟ ਨੇ ਉਹਨਾਂ ਦੇ ਥਰੂ ਜਾਓ ਤੇ ਉਹੀ ਸਹੀ ਤਰੀਕਾ ਜੀ, ਗਲਤ ਤਰੀਕਾ ਤੇ ਗਲਤ ਹੀ ਹੈ।
ਬੜੀ ਵੱਡੀ ਤੁਸੀਂ ਗੱਲ ਕਹਿ ਰਹੇ ਹੋ ਕਿ ਮਾਂ-ਬਾਪ ਜਿਹੜੇ ਜਾ ਕੇ ਡੋਂਕੀ ਥਰੂ ਭੇਜਦੇ ਨੇ, ਗਲਤ ਤਰੀਕੇ ਨਾਲ ਭੇਜਦੇ, ਉਹਨਾਂ ਤੇ ਪਰਚਾ ਹੋ ਜਾਂਦਾ। ਪਰ ਜਿਹੜਾ ਬੰਦਾ ਪਹਿਲਾਂ ਹੀ ਆ ਕੇ ਉਸ ਤੋਂ ਬਾਅਦ ਵਾਪਸ ਲੱਖਾਂ ਰੁਪਏ ਲਾ ਕੇ ਗਿਆ, ਉਸ ਤੋਂ ਬਾਅਦ ਮੁੜ ਕੇ ਆ ਗਿਆ, ਉਸ ਤੋਂ ਬਾਅਦ ਪੁਲਿਸ ਦੀ ਕਾਰਵਾਈ ਦੇ ਝੰਜਟ 'ਚ ਫਸ ਗਿਆ, ਫਿਰ ਉਹ ਤਾਂ ਫਿਰ ਆਪਣੇ ਆਪ 'ਚ ਹੀ ਇੱਕ ਵਕ- ਮਤਲਬ ਹੋਰ ਦਬਾਅ ਕਰਨ ਵਾਲੀ ਗੱਲ।
ਮੈਂ ਦੇਣਾ ਮੈਂ ਦੇਣਾ ਜਵਾਬ। ਕੀ ਅੱਜ ਤੱਕ ਕਿਸੇ ਨੇ ਡੀਸੀ ਸਾਹਿਬ ਨੂੰ ਆ ਕੇ ਡੱਬਾ ਦਿੱਤਾ ਕਿ ਅੱਜ ਮੇਰਾ ਬੱਚਾ ਗਲਤ ਤਰੀਕੇ ਨਾਲ ਯੂ ਐਸ ਏ ਪੁੱਜ ਗਿਆ? ਨਹੀਂ ਦਿੱਤਾ ਨਾ, ਕਿਉਂਕਿ ਕੋਈ ਵੀ ਚੱਜ ਦੀ ਖਬਰ ਨਹੀਂ ਦਿੰਦਾ। ਮਾੜੀ ਖਬਰ ਲਈ ਡੀਸੀ ਸਾਹਿਬ ਨੇ, ਪੁਲਿਸ ਐਡਮਿਨਿਸਟ੍ਰੇਸ਼ਨ ਹੈ। ਤੇ ਜਿਹੜਾ ਗਲਤ ਕੰਮ ਹੈ ਉਹ ਤੇ ਹਰ ਜਗ੍ਹਾ ਗਲਤ ਹੀ ਹੈ ਨਾ। ਉਹ ਇਸ ਕਿਸ ਤਰ੍ਹਾਂ ਹੋ ਸਕਦਾ ਕਿ ਬੱਚਾ ਪੁੱਜ ਗਿਆ ਉੱਥੇ ਤੇ ਉਹ ਸਹੀ ਹੋ ਗਿਆ ਹੈ, ਤੇ ਉਹ ਵੀ ਗਲਤ ਹੈ। ਸੋ ਫਿਰ ਮੈਂ ਰਿਕੁਐਸਟ ਕਰਾਂਗਾ ਕਿ ਮਾਂ-ਬਾਪ ਦੇ ਉੱਤੇ ਵੀ ਪਰਚਾ ਕਰਨਾ ਚਾਹੀਦਾ ਔਰ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਉਹਨਾਂ ਨੇ ਸੱਠ ਲੱਖ ਰੁਪਈਆ ਕਿੱਥੋਂ ਆਇਆ। ਅਸੀਂ ਸਿੰਪਥੀ ਜਿਹੜੀ ਇਹ ਜਿਹੜਾ ਉਹਨਾਂ ਦੇ ਪ੍ਰਤੀ ਦਇਆ ਵਾ ਉਹ ਪੂਰੀ ਹੈ, ਅਸੀਂ ਉਹ ਤੋਂ ਨਹੀਂ ਡਿਨਾਈ ਕਰ ਰਹੇ, ਪਰ ਤਰੀਕਾ ਤੇ ਗਲਤ ਹੀ ਹੈ ਨਾ ਜੀ। ਲਾਅ ਜਿਹੜਾ ਕਹਿੰਦਾ ਕਤਲ ਕਰਨ ਵਾਲਾ ਔਰ ਕਤਲ ਦੀ ਸਾਜ਼ਿਸ਼ ਕਰਨ ਵਾਲਾ ਦੋਵੇਂ ਕਸੂਰਵਾਰ ਨੇ, ਤੇ ਜਿਹੜੇ ਨੇ ਸਾਜ਼ਿਸ਼ ਕਰਕੇ ਬੰਦੇ ਨੂੰ ਬਾਹਰ ਭੇਜਿਆ ਉਹ ਵੀ ਤੇ ਕਸੂਰਵਾਰ ਹੀ ਹੈ ਨਾ ਜੀ, ਭਾਵੇਂ ਉਹ ਮਾਂ-ਬਾਪ ਹੀ ਹੋਣ। ਸੋ ਇੱਕ ਦੋ ਬੰਦਿਆਂ ਤੇ ਪਰਚਾ ਹੋਏਗਾ ਤਾਂ ਲੋਕਾਂ ਨੂੰ ਸਮਝ ਆਏਗੀ।
ਸਰ ਆਪਣੇ ਹਾਂਜੀ, ਉਹਨਾਂ ਨੇ ਉਹੀ ਪਰਚੇ ਦੀ ਗੱਲ ਕੀਤੀ ਹੈ, ਤੁਸੀਂ ਇੱਕ ਪਾਸੋਂ ਰਾਜ਼ੀ ਹੋ? ਕਿਉਂਕਿ ਇੱਕ ਤਾਂ ਪਹਿਲਾਂ ਹੀ ਆਪਣੇ ਜਿਵੇਂ ਕਿ ਪਰਨ ਗਿਆ ਕਿ ਉੱਜੜ ਗਿਆ, ਇੱਥੇ ਆ ਕੇ ਜਦੋਂ ਲੱਖਾਂ ਰੁਪਏ ਲਾ ਕੇ ਉੱਜੜਦਾ ਹੀ ਆ ਬੰਦਾ, ਜਦੋਂ ਵਾਪਸ ਕੁਝ ਦਿਨਾਂ ਬਾਅਦ ਹੀ ਬੰਦਾ ਪਰਤ ਜਾਂਦਾ, ਤੇ ਇੱਕ ਚੀਜ਼ ਤਾਂ ਸਹੀ ਹੈ ਜੋ ਮਾਂ ਬਾਪ ਦੇ ਘਰ ਹੋਣੀ ਚਾਹੀਦੀ ਹੈ।
ਮੈਂ ਤੁਹਾਨੂੰ ਗੱਲ ਕਹਿਣੀ ਚਾਹਾਂਗਾ, ਲੋਕਾਂ ਨੂੰ ਐਜੂਕੇਟ ਕਰਨ ਦੀ ਲੋੜ ਹੈ। ਮੈਂ ਛਿਆਨਵੇਂ ਤੋਂ ਇੰਡਸਟਰੀ ਦੇ ਵਿੱਚ ਆਇਆ, ਨੜਿੰਨਵੇਂ 'ਚ ਇਹ ਆ ਗਿਆ ਕਿ ਆਸਟ੍ਰੇਲੀਆ ਜਾਣ ਵਾਸਤੇ ਆਇਲਸ ਜ਼ਰੂਰੀ ਹੈਗੀ ਹੈ ਤੇ ਅੱਜ ਹਰ ਬੱਚਾ ਆਇਲਸ ਦਾ ਟੈਸਟ ਲੈ ਕੇ ਸਾਡੇ ਕੋਲ ਆ ਰਿਹਾ ਹੈਗਾ। ਹੁਣ ਮੈਂ ਗੱਲ ਕਰਦਾ, ਜੇ ਪੰਜਾਹ ਸੱਠ ਲੱਖ ਰੁਪਈਆ ਤੁਸੀਂ ਨਹੀਂ ਲਾਉਣਾ, ਨਾ ਵੀ ਲਾਓ, ਇੱਕ ਗ੍ਰੈਜੂਏਟ ਬੱਚਾ ਇੰਗਲਿਸ਼ ਦਾ ਟੈਸਟ ਦੇ ਲੈਂਦਾ ਔਰ ਯੂ ਐਸ ਦੀ ਇੰਟਰਵਿਊ ਪਾਸ ਕਰ ਲੈਂਦਾ, ਸਿਰਫ ਸਾਢੇ ਅੱਠ ਨੌ ਹਜ਼ਾਰ ਡਾਲਰ ਯੂ ਐਸ ਦੀ ਉਹਦੀ ਫੀਸ ਲੱਗਦੀ ਹੈ। ਇੱਕ ਸਾਲ ਦਾ ਫੀਸ ਉਹ ਕਿੰਨੀ ਬਣ ਗਈ? ਅੱਠ ਨੌ ਲੱਖ ਰੁਪਇਆ ਦੇ ਕੇ ਪੰਜ ਸਾਲ ਦਾ ਵੀਜ਼ਾ ਲੈ ਲੈਂਦਾ, ਪੋਸਟ ਗ੍ਰੈਜੂਏਟ ਪ੍ਰੋਗਰਾਮ ਕਰਨ ਵਾਸਤੇ ਜਾਂਦਾ, ਇੱਕ ਸਾਲ ਦੀ ਸਟੱਡੀ ਹੈਗਾ, ਤਿੰਨ ਸਾਲ ਦਾ ਸਟੇ ਬੈਕ ਹੈਗਾ। ਇਹ ਤੁਹਾਨੂੰ ਤੇ ਮੈਨੂੰ ਮਿਲ ਕੇ ਲੋਕਾਂ ਨੂੰ ਐਜੂਕੇਟ ਕਰਨ ਦੀ ਲੋੜ ਹੈ। ਜਿਨ੍ਹਾਂ ਦੇ ਬੱਚੇ ਅੱਜ ਦਸਵੀਂ ਗਿਆਰ੍ਹਵੀਂ ਚ ਪੜ੍ਹਦੇ ਨੇ, ਉਹਨਾਂ ਨੂੰ ਕਹੋ ਉਹ ਚੰਗੇ ਸਕੂਲਾਂ 'ਚ ਪੜ੍ਹਾਉਣ, ਉਹਨਾਂ ਦੀ ਇੰਗਲਿਸ਼ ਦਾ ਲੈਵਲ ਵਧੀਆ ਹੋਵੇ, ਪੇਰੈਂਟਸ ਇਨਕਮ ਟੈਕਸ ਦੀਆਂ ਰਿਟਰਨਾਂ ਭਰਨ, ਬੈਂਕਾਂ ਦੇ ਥਰੂ ਟ੍ਰਾਂਜੈਕਸ਼ਨ ਕਰਨ, ਤਾਂ ਹਿੰਦੁਸਤਾਨ ਦੇ ਕਿਹੜੇ ਬੱਚੇ ਨੂੰ ਵੀਜ਼ਾ ਨਹੀਂ ਮਿਲ ਸਕਦਾ? ਕਾਨੂੰਨੀ ਤੌਰ ਤੇ ਜਾ ਸਕਦਾ। ਲੋਕਾਂ ਨੂੰ ਐਜੂਕੇਟ ਕਰਨ ਦੀ ਲੋੜ ਹੈ। ਦਿਮਾਗ 'ਚ ਇਹ ਨਹੀਂ ਰੱਖਣਾ ਕਿ ਇਲੀਗਲ ਤਰੀਕੇ ਨਾਲ ਹੀ ਜਾ ਸਕਦਾ। ਸਾਡਾ ਆਪਣਾ ਐਕਸਪੀਰੀਅੰਸ ਹੈ, ਹਜ਼ਾਰਾਂ ਬੱਚਿਆਂ ਨੂੰ ਅਸੀਂ ਕਾਨੂੰਨੀ ਤੌਰ ਤੇ ਭੇਜ ਸਕਦੇ ਹਾਂ ਤੇ ਉਹ ਕਾਨੂੰਨੀ ਤੌਰ ਤੇ ਜਾ ਸਕਦੇ ਨੇ। ਨਾ ਪੁਲਿਸ ਪ੍ਰਸ਼ਾਸਨ ਨੂੰ ਕੁਝ ਕਰਨ ਦੀ ਲੋੜ, ਨਾ ਸਰਕਾਰ ਨੂੰ ਕੁਝ ਕਰਨ ਦੀ ਲੋੜ ਹੋਊਗੀ। ਸਿੱਧੇ ਤਰੀਕੇ ਨਾਲ ਮੀਡੀਆ, ਸਾਡੀ ਇੰਡਸਟਰੀ ਤੇ ਪ੍ਰਸ਼ਾਸਨ ਤੇ ਸਰਕਾਰ ਮਿਲ ਕੇ ਲੋਕਾਂ ਨੂੰ ਇਹ ਮੈਸੇਜ ਦੇਵੇ ਕਿ ਕਾਨੂੰਨੀ ਤਰੀਕੇ ਤੁਸੀਂ ਬਾਹਰ ਜਾ ਸਕਦੇ ਹੋ।
ਚਲੋ ਤੁਸੀਂ ਕਾਨੂੰਨੀ ਤਰੀਕੇ ਦੀ ਗੱਲ ਕੀਤੀ ਜਾਂ ਜਿਹੜੀ ਕਿਹਾ ਕਿ ਪੜ੍ਹਾਈ ਲਿਖਾਈ ਦਾ ਅਗਰ ਉਹ ਪੈਸੇ ਵੀ ਘੱਟ ਲੱਗਦੇ ਨੇ ਤੇ ਸੌਖਾ ਤਰੀਕਾ ਵੀ ਹੈ ਤੇ ਸਹੀ ਤਰੀਕਾ ਵੀ ਹੈ, ਬਟ ਉਹ ਤਾਂ ਐਜੂਕੇਸ਼ਨ ਜਿਹੜੇ ਬੰਦੇ ਪੜ੍ਹਿਆ ਲਿਖਿਆ ਉਹ ਆਪਣੇ ਉਸ ਪਾਸੇ ਜਾਂਦਾ ਹੈ, ਪਰ ਜਿਹੜੇ ਬਤਾ ਜਿਹੜੇ ਹੁਣ ਡੋਂਕੀ ਵਾਲੇ ਪਾਸੇ ਉਹ ਘੱਟ ਪੜ੍ਹੇ ਲਿਖੇ ਨੇ ਜਾਂ ਫਿਰ ਜਿਹੜੀ ਜਿਹਨੇ ਉਮਰਾਂ ਜ਼ਿਆਦਾ ਹੋ ਗਈਆਂ ਨਾ, ਕਿਤੇ ਨਾ ਕਿਤੇ ਬਾਹਰ ਸਾਡਾ ਦਾਣਾ ਪਾਣਾ ਲਿਖਿਆ, ਅਸੀਂ ਉੱਥੇ ਜਾ ਕੇ ਕਮਾ ਸਕਦੇ, ਤੇ ਉਹਨਾਂ ਲਈ ਫਿਰ ਅਸੀਂ ਕ- ਕ- ਉਹ ਕੀ ਆਪਸ਼ਨ ਹੈ? ਕਿਉਂਕਿ ਇੱਥੇ ਸਰਕਾਰਾਂ ਤੇ ਕੰਮ ਹੈ ਨਹੀਂ, ਲੋਕੀ ਕਹਿੰਦੇ ਸਰਕਾਰ ਸਾਨੂੰ ਇੱਥੇ ਕੰਮ ਦੇਵੇ, ਸਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ, ਤੇ ਫਿਰ ਉਹਦੇ ਵਿੱਚ ਉਹ ਆਪਸ਼ਨ ਕੀ ਹੈ ਤੇ ਸਰਕਾਰ ਨੂੰ ਕੀ ਮਿਲ?
ਜਿਹੜਾ ਘੱਟ ਪੜ੍ਹਿਆ ਲਿਖਿਆ, ਉਹਦੇ ਕੋਲ ਬੈਂਕ 'ਚ ਬੈਲੈਂਸ ਹੈਗਾ, ਇਨਕਮ ਟੈਕਸ ਦੀਆਂ ਰਿਟਰਨਾਂ ਭਰਦਾ ਵਾ, ਉਹ ਟੂਰਿਸਟ ਵੀਜ਼ੇ ਤੇ ਜਾ ਸਕਦਾ। ਉੱਥੇ ਜਾ ਕੇ ਦੇਖੇ ਮੈਂ ਕੀ ਕਰ ਸਕਦਾ ਵਾਂ, ਉੱਥੋਂ ਦਾ ਸਿਸਟਮ ਦੇਖੇ, ਉੱਥੋਂ ਦਾ ਬਿਜ਼ਨਸ ਦੇਖੇ, ਕੀ ਬਿਜ਼ਨਸ ਕਰ ਸਕਦਾ। ਇਹ ਤਰੀਕੇ ਹੈਗੇ ਨੇ। ਦੂਜਾ, ਅਸੀਂ ਆਉਣ ਵਾਲੇ ਟਾਈਮ ਵਾਸਤੇ ਬਚਾਅ ਕਰੀਏ, ਜਿਨ੍ਹਾਂ ਦੇ ਬੱਚੇ ਅੱਜ ਅੱਠਵੀਂ ਦਸਵੀਂ 'ਚ ਪੜ੍ਹਦੇ, ਉਹਨਾਂ ਨੂੰ ਐਜੂਕੇਟ ਕਰਨਾ ਚੱਲੀ ਕਰ ਸ਼ੁਰੂ ਕਰੀਏ ਤਾਂ ਚਾਰ ਜਾਂ ਪੰਜ ਸਾਲ ਬਾਅਦ ਜਦੋਂ ਤਿਆਰ ਹੋਣਗੇ ਤਾਂ ਅਸੀਂ ਨਵੀਂ ਜਨਰੇਸ਼ਨ ਨੂੰ ਇੱਕ ਚੰਗਾ ਸੁਨੇਹਾ ਦੇ ਸਕਾਂਗੇ।
ਤੇ ਲਾਸਟ ਇੱਧਰ ਜਿਹੜੇ ਜਿਹੜੇ ਲੋਕੀ ਗਏ ਨੇ, ਅਸੀਂ ਉਹਨਾਂ ਨਾਲ ਗੱਲ ਕੀਤੀ, ਕੈਮਰੇ ਮੂਹਰੇ ਤਾਂ ਗੱਲ ਨਹੀਂ ਕਰਦੇ, ਪਰ ਉਹਨਾਂ ਨੇ ਕਿਹਾ ਕਿ ਜੇ- ਜੇ ਸਰਕਾਰ ਇੱਥੇ ਹੀ ਪੀਲਾ ਸਪੀਲਾ ਕਰ ਦੋ, ਸਾਡਾ ਨੌਕਰੀ ਪੇਸ਼ਾ ਹੋਵੇ, ਕੁਝ ਪੜ੍ਹੇ ਜੇ ਘੱਟ ਪੜ੍ਹੇ ਉਹਦੇ ਲਈ ਵੀ ਕੁਝ ਹੋਵੇ ਤੇ ਬਾਹਰ ਜਾਣ ਦੀ ਲੋੜ ਹੀ ਨਾ ਪਵੇ, ਤਾਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਦੁਨੀਆ 'ਚ ਹਜ਼ਾਰਾਂ ਤਰ੍ਹਾਂ ਦੇ ਧੰਦੇ ਆ, ਸਾਨੂੰ ਕਈ ਵਾਰੀ ਫੇਲ ਹੋ ਕੇ ਸਕਸੈਸ ਮਿਲਦੀ ਆ। ਸੋ ਟਰਾਈ ਕਰਨਾ ਸੁਭਾਵਿਕ ਆ। ਸੋ ਇਹ ਸਾਡੀ ਜੀਂਦੇ ਹੋਣ ਦਾ ਸਬੂਤ ਆ ਕਿ ਅਸੀਂ ਇੱਕ ਤੋਂ ਬਾਅਦ ਦੂਜੀ ਪ੍ਰਕਿਰਿਆ, ਦੂਜੀ ਤੋਂ ਬਾਅਦ ਤੀਜੀ ਪ੍ਰਕਿਰਿਆ, ਅਸੀਂ ਪਹਿਲਾਂ ਚਾਰਾਂ ਪੈਰਾਂ ਤੇ, ਫਿਰ ਦੋਵਾਂ ਪੈਰਾਂ ਤੇ, ਫਿਰ ਭੱਜਣਾ, ਫਿਰ ਉੱਡਣਾ, ਤਰਨਾ ਹੀ ਸਭ ਕੁਝ ਸਿੱਖਿਆ। ਹੁਣ ਜੇ ਪਹਿਲੀ ਵਾਰੀ ਡਿੱਗਣ ਵਾਲਾ ਕਹੂ ਕਿ ਮੈਨੂੰ ਤਰਨਾ ਨਹੀਂ ਆਇਆ, ਤੇ ਇਹ ਤਾਂ ਮਤਲਬ ਡਿਵੈਲਪਮੈਂਟ ਦੀ ਕਹਿ ਲਓ ਤੋਹੀਨ ਹੋ ਗਈ ਨਾ। ਸੋ ਸਾਨੂੰ ਜਿਹੜੀ ਸਮਾਜਿਕ ਗਰੋਥ ਆ, ਉਹਦੇ ਹਿਸਾਬ ਨਾਲ ਹੀ ਚੱਲਣਾ ਪੈਣਾ। ਹਰ ਬੰਦੇ ਦਾ ਇੱਕ ਆਪਣਾ ਔਰਾ ਆ, ਆਪਣਾ ਏਰੀਆ ਆ, ਉਹਨੂੰ ਖੁਦ ਨੂੰ ਪਛਾਣ ਕਰਨੀ ਆਉਣੀ ਪਊਗੀ। ਜਿੱਦਾਂ ਤੁਸੀਂ ਹੁਣੇ ਸ਼ੁਰੂ 'ਚ ਕਿਹਾ ਕਿ ਜਿਹੜਾ ਬੰਦਾ ਇਨ ਐਲੀਜੀਬਲ ਹੈ, ਉਹ ਸਟੂਡੈਂਟ ਨਹੀਂ ਜਾ ਸਕਦਾ। ਆਪਾਂ ਚਲੋ ਚਾਲੀ ਪੰਜਾਹ ਸਾਲਾਂ ਦੇ ਬੰਦੇ ਦੀ ਗੱਲ ਕਰਨ ਲਈ, ਹੁਣ ਪੰਜਾਹ ਸਾਲਾਂ ਦਾ ਬੰਦਾ ਡੋਂਕੀ ਲਾਉਣ ਲਈ ਤੇ ਫਿੱਟ ਨਹੀਂ ਨਾ ਹੈਗਾ। ਸੋ ਜੇ ਫਿਰ ਉਹ ਲਾ ਰਿਹਾ।
ਫੇਰ ਵੀ
ਸੋ ਕਹਾਣੀ ਤੇ ਉਹਦੀ ਆਪਣੀ ਸਮਝ ਦੀ ਆ ਗਈ ਨਾ। ਸੋ ਉਸ ਤੋਂ ਪਹਿਲਾਂ ਅਸੀਂ ਜਦ ਤੱਕ ਟੱਕਰਾਂ ਮਾਰ ਕੇ ਨਹੀਂ ਵੇਖਦੇ, ਸਾਨੂੰ ਸਮਝ ਨਹੀਂ ਆਉਣੀ। ਨਿਆਣੇ ਨੂੰ ਸਮਝਾਓ ਤੱਤਾ ਤੱਤਾ, ਉਹ ਤੱਤਾ ਜਦ ਤੱਕ ਨਹੀਂ ਬਲਦਾ ਤਦ ਤੱਕ ਉਹਨੂੰ ਪੱਲੇ ਘੱਟ ਪੈਂਦਾ। ਸੋ ਸਾਨੂੰ ਸਭ ਨੂੰ ਰਲ ਕੇ ਦੱਸਣਾ ਪੈਣਾ ਵੀ ਇਹ ਵਾਕਿਆ ਤੱਤਾ ਆ, ਫਿਰ ਕਦੇ ਸ਼ਾਇਦ ਖਾਣੇ ਗੱਲ ਪੈ ਜਾਵੇ।
ਚਲੋ ਠੀਕ, ਕਾਨੇ ਗੱਲ ਪੈਣ ਦੀ ਗੱਲ ਕੀਤੀ। ਇੱਕ ਸਾਡੇ ਨਾਲ ਇੱਥੇ ਉਹ ਵੀ ਸ਼ਖਸ ਮੌਜੂਦ ਹੈ ਜਿਨ੍ਹਾਂ ਦਾ ਲਾਇਸੈਂਸ ਰੀਨਿਊ ਕਰਾ ਦਿੱਤਾ ਗਿਆ ਸੀ, ਪਰ ਉਹਨਾਂ ਨੂੰ ਨੋਟਿਸ ਆ ਰਿਹਾ। ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਕੰਸਲਟੈਂਟ?
ਅ, ਮੇਰਾ ਨਾਮ ਚਰਨਜੀਤ ਹੈ ਜੀ, ਮੈਂ ਫਰੋਮ the teachers academy ਹੈਗਾ ਜੀ, Jalandhar ਤੋਂ ਹੀ।
ਤੇ ਜਿਹੜਾ ਲਿਸਟ ਜਿਹੜੀ ਹੁਣੀ ਜਾਰੀ ਹੋਈ, ਜਿਨ੍ਹਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਲਾਇਸੈਂਸ ਰੀਨਿਊ ਕਰਾਉਣ ਲਈ, ਤੁਹਾਡਾ ਵੀ ਨਾਮ ਹੈਗਾ, ਤੇ ਕੀ ਗੈਪ ਕੀ ਰਹਿ ਗਿਆ ਜਿਹੜਾ ਮਤਲਬ ਕਿ ਤੁਹਾਨੂੰ ਵੀ ਨੋਟਿਸ ਆਇਆ ਹੈ?
ਹਾਂਜੀ ਹਾਂਜੀ, ਉਹਦਾ ਸਾਡਾ ਵੀ ਨਾਮ ਦੇਖਿਆ ਮੈਂ ਸਵੇਰੇ ਤੇ ਮੈਂ ਅੱਜ ਹੀ ਐਮ ਏ ਬ੍ਰਾਂਚ ਗਿਆ ਸੀਗਾ, ਉੱਥੇ ਮਿਲਿਆ ਉਹਨਾਂ ਨੂੰ। ਮੇਬੀ ਇਹ ਸ਼ਾਇਦ ਬਾਏ ਮਿਸਟੇਕ ਹੋਇਆ ਹੋਵੇ ਤੇ ਉਹਨਾਂ ਨੇ ਮੈਨੂੰ ਇੰਸਟਰਕਟ ਕੀਤਾ ਕਿ ਤੁਸੀਂ ਇੱਕ ਰਿਟਨ ਐਪਲੀਕੇਸ਼ਨ ਦੇ ਦਿਓ ਤੇ I think ਉਹ ਜਲਦੀ ਠੀਕ ਕਰ ਦੇਣਗੇ। Maybe it's a mistake.
ਵੈਸੇ ਜੀ ਟੋਟਲ ਹੈ ਕਿੰਨੇ ਜਿਨ੍ਹਾਂ ਨੂੰ ਅੱਜ ਨੋਟਿਸ ਜਾਰੀ ਹੋਇਆ ਤੇ ਉਸ ਤੋਂ ਬਾਅਦ ਤੁਹਾਡੇ ਵੱਲੋਂ ਕੀ ਕਲੈਰੀਫਾਈ?
ਲਿਸਟ ਵਿੱਚ ਅ, ਦੋ ਸੌ ਇਕਹੱਤਰ ਦੀ ਲਿਸਟ ਹੈਗੀ ਆ ਤੇ ਉਹਦੇ ਵਿੱਚੋਂ ਮੈਨੂੰ ਹੁਣ ਤੱਕ ਪਤਾ ਲੱਗਿਆ ਕਿ ਤਕਰੀਬਨ ਸੱਤ ਅੱਠ ਬੰਦੇ ਹੈਗੇ ਨੇ ਜਿਹਨਾਂ ਨੂੰ ਆਲਰੇਡੀ ਗਲਤ ਨੋਟਿਸ ਗਿਆ, ਜਿਹਨਾਂ ਲਾਇਸੈਂਸ ਰੀਨਿਊ ਹੋ ਚੁੱਕਾ ਹੈ ਤੇ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੇ ਆਲਰੇਡੀ ਆਪਣੇ ਕੰਮ ਬੰਦ ਕਰ ਦਿੱਤੇ, ਉਹਨਾਂ ਨੇ ਇੰਟੀਮੇਟ ਵੀ ਕਰ ਦਿੱਤਾ ਹੈ ਤੇ ਉਹਨਾਂ ਦੇ ਵੀ ਕਾਫੀ ਨਾਮ ਇਸ ਲਿਸਟ ਵਿੱਚ ਹੈਗੇ ਨੇ। ਮੇਬੀ ਇਹ ਮਿਸਟੇਕ ਹੋ ਗਈ ਹੈ ਜਾਂ ਉਹ ਚੀਜ਼ਾਂ ਅਪਡੇਟ ਨਹੀਂ ਹੋਈਆਂ, ਬਟ ਮੇਰਾ ਖਿਆਲ ਹੈ ਜਲਦੀ ਰੈਕਟੀ ਰੈਕਟੀਫਾਈ ਹੋ ਜਾਏਗਾ ਤੇ ਲਿਸਟ ਨਵੀਂ ਅਪਡੇਟ ਹੋ ਜਾਏਗੀ।
ਸੋ ਇਹ ਸਨ ਐਸੋਸੀਏਸ਼ਨ ਦੇ ਮੈਂਬਰ ਜਿਨ੍ਹਾਂ ਨੇ ਕਿਹਾ ਕਿ Jalandhar ਵਿੱਚ ਜਿਹੜਾ ਨੋਟਿਸ ਜਾਰੀ ਹੋਏ ਆ ਤੇ ਉਹਦੇ ਨਾਲ ਅ, ਪ੍ਰਸ਼ਾਸਨ ਨਾਲ ਰਾਬਤਾ ਕਰਕੇ ਅਸੀਂ ਉਹ ਸਾਰੀ ਜਿਹੜੀ ਚੀਜ਼ਾਂ ਹੈ ਉਹਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕਰ ਰਹੇ, ਤੇ ਲੋਕਾਂ ਨੂੰ ਵੀ ਮੈਸੇਜ ਇਹਨਾਂ ਨੇ ਇਹ ਦਿੱਤਾ ਕਿ ਚਾਹੇ ਤੁਸੀਂ ਕੋਈ ਵੀ ਬਹਾਨਾ ਦਿੰਦੇ ਹੋ ਕਿ ਤੁਸੀਂ ਪੜ੍ਹੇ ਲਿਖੇ ਨਹੀਂ ਹੋ ਜਾਂ ਫਿਰ ਉਮਰ ਵੱਧ ਹੈਗੀ ਜਾਂ ਇੱਥੇ ਕੋਈ ਕੰਮ ਨਹੀਂ ਹੋ ਰਿਹਾ, ਸਰਕਾਰਾਂ ਨੂੰ ਦੋਸ਼ ਦਿੰਦੇ ਹੋ, ਪਰ ਜਿਹੜਾ ਡੋਂਕੀ ਤਰੀਕਾ ਉਹ ਕੋਈ ਵੀ ਇਲੀਗਲ ਤਰੀਕਾ ਤੇ ਉਹਦਾ ਜਿਹੜਾ ਹਸ਼ਰ ਹੈ ਉਹ ਹਮੇਸ਼ਾ ਮਾੜਾ ਹੀ ਹੁੰਦਾ। ਇਸ ਕਰਕੇ ਚੰਗੇ ਤਰੀਕੇ ਨਾਲ ਜਾਓ, ਚੰਗੇ ਕੰਸਲਟੈਂਟ ਤੋਂ ਜਾਓ, ਜਿਹੜੇ ਰਜਿਸਟਰਡ ਹੈਗੇ ਉਹਨਾਂ ਦੇ ਥਰੂ ਹੀ ਜਾਓ, ਤਾਂ ਕਿ ਤੁਸੀਂ ਆਪਣੇ ਜਿਹੜਾ ਭਵਿੱਖ ਹੈਗਾ ਆਪਣਾ ਅਤੇ ਆਪਣੇ ਪਰਿਵਾਰ ਦਾ ਬਾਹਰ ਰਹਿ ਕੇ ਬਾਹਰ ਕੰਮ ਕਰਕੇ ਆਪਣਾ ਜਿਹੜਾ ਭਵਿੱਖ ਹੈ ਉਹ ਸਵਾਰ ਸਕਦੇ ਹੋ। PTC News ਲਈ Jalandhar ਤੋਂ ਜਗਰੂਪ।